ਸੁਣ ਮੇਰੇ ਵੱਲ। ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹੁਣੇ ਤੁਸੀਂ ਪਹਿਲੇ ਸੀਨ ਦੇ ਵਿੱਚ ਵੇਖਿਆ ਕਿ ਕਿੱਦਾਂ ਜਿਹੜੀਆਂ ਮਧੂ ਮੱਖੀਆਂ ਨੇ ਜਿਹੜੀਆਂ ਉਹ ਇਹਨਾਂ ਪੇਟੀਆਂ ਦੇ ਆਲੇ ਦੁਆਲੇ ਹੋਈਆਂ ਹਨ ਔਰ ਇਹਨਾਂ ਪੇਟੀਆਂ ਦੇ ਵਿੱਚ ਸ਼ਹਿਦ ਉਹ ਬਣਾਉਂਦੀਆਂ ਹਨ। ਤੇ ਸ਼ਹਿਦ ਤੁਹਾਨੂੰ ਪਤਾ ਆ ਕਿੰਨੀਆਂ ਬਿਮਾਰੀਆਂ ਦੇ ਲਈ ਯੂਜ਼ ਕੀਤਾ ਜਾਂਦਾ ਹੈ, ਸਿਹਤ ਦੇ ਲਈ ਕਿੰਨਾ ਚੰਗਾ ਹੁੰਦਾ ਆ, ਕਿੰਨਾ ਗੁਣਾਕਾਰੀ ਹੁੰਦਾ ਆ ਅਤੇ ਖਾਣ ਦੇ ਵਿੱਚ ਬੜਾ ਸਵਾਦ ਤੇ ਮਿੱਠਾ ਵੀ ਹੁੰਦਾ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਵਿੱਚ ਪੜ੍ਹਦੇ ਹਾਂ, ਬਾਈਬਲ ਦੇ ਵਿੱਚ ਲਿਖਿਆ, ਦਾਊਦ ਰਾਜਾ ਲਿਖਦਾ ਆ, ਕਹਿੰਦਾ, "ਤੇਰੇ ਵਚਨ ਮੇਰੇ ਤਾਲੂ ਨੂੰ ਬੜੇ ਹੀ ਮਿੱਠੇ ਤੇ ਸਵਾਦ ਲੱਗਦੇ ਨੇ, ਲੇਕਿਨ ਸ਼ਹਿਦ ਨਾਲੋਂ ਵੀ ਬੜੇ ਮਿੱਠੇ ਲੱਗਦੇ ਆ।" ਸੋ ਮੇਰੇ ਪਿਆਰੇ ਅਜ਼ੀਜ਼ੋ, ਜਿਸ ਤਰ੍ਹਾਂ ਕਿ ਸ਼ਹਿਦ ਦੀ ਮੈਂ ਤੁਹਾਨੂੰ ਉਦਾਹਰਣ ਦਿੰਦਾ ਹਾਂ, ਸ਼ਹਿਦ ਦੇ ਵਿੱਚ ਬੜੇ ਗੁਣ ਹੁੰਦੇ ਨੇ, ਕਈ ਬਿਮਾਰੀਆਂ ਦਾ ਇਲਾਜ ਉਹਦੇ ਵਿੱਚ ਹੁੰਦਾ ਆ ਤੇ ਕਈ ਸਾਰੀਆਂ ਜਿਹੜੀਆਂ ਕਮਜ਼ੋਰੀਆਂ ਨੂੰ ਦੂਰ ਕਰਦਾ ਆ ਤੇ ਸਰਦੀ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ, ਕਈ ਸਾਰੀਆਂ ਦਵਾਈਆਂ ਵਿੱਚ ਯੂਜ਼ ਕੀਤਾ ਜਾਂਦਾ ਹੈ, ਕਿੰਨੀਆਂ ਚੀਜ਼ਾਂ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਸੋ ਇਸੇ ਤਰ੍ਹਾਂ ਪਰਮੇਸ਼ਵਰ ਦਾ ਪਾਕ ਪਵਿੱਤਰ ਵਚਨ ਹੈ। ਦਾਊਦ ਲਿਖਦਾ ਹੈ, "ਮੈਨੂੰ ਸ਼ਹਿਦ ਨਾਲੋਂ ਵੀ ਜ਼ਿਆਦਾ ਗੁਣਾਕਾਰੀ ਪਰਮੇਸ਼ਰ ਦਾ ਵਚਨ ਲੱਗਦਾ ਆ।" ਇਹ ਗੱਲ ਸੱਚ ਆ, ਪਰਮੇਸ਼ਰ ਦਾ ਵਚਨ ਸੱਚਮੁੱਚ ਸਾਡੇ ਲਈ ਬੜਾ ਗੁਣਾਕਾਰੀ ਹੈ, ਸਾਡੀ ਸਿਹਤ ਲਈ, ਸਾਡੇ ਜੀਣ ਲਈ, ਸਾਡੇ ਜੀਵਨ ਲਈ, ਸਾਨੂੰ ਛੁਟਕਾਰੇ ਦੇ ਲਈ ਪਰਮੇਸ਼ਰ ਦਾ ਵਚਨ ਬਹੁਤ ਲਾਭਦਾਇਕ ਹੈ। ਇਸ ਲਈ ਪਵਿੱਤਰ ਬਾਈਬਲ ਪਰਮੇਸ਼ਵਰ ਦਾ ਉਹ ਵਚਨ ਆ। ਕਲਾਮ ਦੱਸਦਾ, ਸਾਰੀ ਲਿਖਤ ਪਰਮੇਸ਼ਰ ਦੇ ਆਤਮਾ ਤੋਂ ਹੈ। ਪਵਿੱਤਰ ਬਾਈਬਲ ਜਿਹੜੀ ਲਿਖੀ, ਉਹ ਪਰਮੇਸ਼ਵਰ ਜੀ ਦੇ ਆਤਮਾ ਤੋਂ ਲਿਖੀ ਗਈ ਹੈ। ਔਰ ਉਹ ਕਾਹਦੇ ਲਈ ਹੈ? ਇਨਸਾਨ ਨੂੰ ਸੁਧਾਰਨ, ਤਾੜਨ ਅਤੇ ਸਿੱਧ ਕਰਨ ਦੇ ਲਈ ਜਿਹੜੀ ਹੈ ਉਹ ਲਿਖੀ ਗਈ ਹੈ ਪਰਮੇਸ਼ਵਰ ਦੀ ਲਿਖਤ। ਇਸ ਲਈ ਪਰਮੇਸ਼ਵਰ ਦਾ ਵਚਨ ਸ਼ਹਿਦ ਨਾਲੋਂ ਵੀ ਬੜਾ ਮਿੱਠਾ ਆ। ਉਸ ਨੂੰ ਆਪਣੇ ਮਨ ਵਿੱਚ ਵਸਾਓ ਤੇ ਉਹਦੇ ਉੱਤੇ ਅਮਲ ਕਰੋ, ਵਿਸ਼ਵਾਸ ਕਰੋ ਅਤੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ ਤੇ ਸੱਚਮੁੱਚ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਪਰਮੇਸ਼ਵਰ ਜਿਹਦੇ ਵਚਨ ਸ਼ਹਿਦ ਨਾਲੋਂ ਮਿੱਠੇ ਨੇ ਤੇ ਤੁਹਾਡੀ ਜ਼ਿੰਦਗੀ ਨੂੰ ਕਿੰਨੀ ਮਿੱਠੀ ਤੇ ਗੁਣਾਕਾਰ ਤੇ ਦੂਸਰਿਆਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾ ਦੇਵੇਗਾ। ਸੋ ਪ੍ਰਭੂ ਤੁਹਾਡੇ ਨਾਲ ਹੋਵੇ। ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ।